ਦੋਸਤੋ, ਸੌਖਾ ਕੰਮ ਤੇ ਸੌਖੀ ਪੜ੍ਹਾਈ ਕਰਨ ਦੇ ਜਾਂ ਸਿੱਖਣ ਦੇ ਨੁਕਸਾਨ। ਜ਼ਿੰਦਗੀ ਦੇ ਵਿੱਚ ਸੌਖੇ ਰਸਤੇ, ਸੌਖੇ ਕੰਮ ਦੇ ਉੱਤੇ ਤਰੱਕੀ ਇਨਸਾਨ ਦੀ ਨਹੀਂ ਹੁੰਦੀ। ਮੁਸ਼ਕਲ ਦੇ ਨਾਲ ਉਹਦਾ ਸਿਰਫ ਜੀਵਨ ਬਸਰ ਹੀ ਹੁੰਦਾ ਹੈ। ਪ੍ਰੋਸਪੈਰਿਟੀ ਵਾਸਤੇ, ਤਰੱਕੀ ਵਾਸਤੇ ਔਖੀ ਪੜ੍ਹਾਈ ਅਤੇ ਜਿਹੜੇ ਜਿਹੜੇ ਟਫ ਕੰਮ ਹੈ, ਟਫੈਂਡ ਪਾਥ 'ਤੇ ਹੀ ਗਰੋਥ ਹੋਣੀ ਹੈ, ਉਹ ਸਿੱਖੇ ਜਾਣ, ਉਹ ਕੀਤੇ ਜਾਣ। ਹਮੇਸ਼ਾ ਈਜ਼ੀ ਟਾਸਕ ਜਿਹੜਾ ਹੈ ਉਹ ਬੰਦੇ ਨੂੰ ਗਰੋਥ ਨਹੀਂ ਦਿੰਦਾ ਹੈ। ਅੱਜ ਕੱਲ੍ਹ ਇਹ ਚੀਜ਼ ਦੇਖਣ ਵਿੱਚ ਆਈ ਹੈ ਅਸੀਂ ਕਿ ਬੱਚਿਆਂ ਦੇ ਸਲਾਹਕਾਰ ਬੱਚੇ ਹੀ ਆ। ਕੁਝ ਮਾਂ ਬਾਪ ਇਸ ਤਰ੍ਹਾਂ ਸੋਚਦੇ ਨੇ ਕਿ ਬੱਚੇ ਨੂੰ ਆਪਣੀ ਮਰਜ਼ੀ ਦੇ ਨਾਲ ਸਟੱਡੀ ਕਰਨ ਦਿਓ ਜਾਂ ਕੰਮ ਸਿੱਖਣ ਦਿਓ। ਹੋ ਕੀ ਰਿਹਾ ਜੀ, ਬੱਚੇ ਬੱਚਿਆਂ ਤੋਂ ਹੀ ਸਲਾਹਾਂ ਲੈ ਰਹੇ ਹਨ। ਸਾਡਾ ਐਜੂਕੇਸ਼ਨ ਅਤੇ ਪਰਿਵਾਰਕ ਢਾਂਚਾ ਇਸ ਤਰ੍ਹਾਂ ਦਾ ਨਹੀਂ ਹੈ ਜਿਸ ਤਰ੍ਹਾਂ ਕਿ ਅਸੀਂ ਬੱਚੇ ਨੂੰ ਬਚਪਨ ਤੋਂ ਹੀ ਪੰਜਵੀਂ ਛੇਵੀਂ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਅਸੀਂ ਉਹਨੂੰ ਮਿਊਟਲੀ ਮੋਨੀਟਰ ਕਰ ਸਕੀਏ। ਨਾ ਹੀ ਸਕੂਲ 'ਚ ਹੁੰਦਾ ਹੈ, ਨਾ ਹੀ ਇਹ ਘਰਾਂ ਵਿੱਚ ਹੁੰਦਾ ਹੈ। ਇਸ ਕਰਕੇ ਕੋਈ ਬੱਚੇ 'ਤੇ ਮੋਟੀਵੇਸ਼ਨ ਦਾ, ਇਸ ਤਰ੍ਹਾਂ ਮੋਲਡ ਕਰਨ ਦਾ ਸਾਡੇ ਸਕੂਲਾਂ ਵਿੱਚ ਜਾਂ ਘਰਾਂ ਵਿੱਚ ਕੋਈ ਤੰਤਰ ਨਹੀਂ ਹੈ ਕਿ ਉਹਦੇ ਇੰਟਰਸਟ ਨੂੰ ਵਾਚ ਕਰਦੇ ਹੋਏ ਉਹਨੂੰ ਉਸ ਕੰਮ ਵੱਲ ਮੋਟੀਵੇਟ ਕੀਤਾ ਜਾ ਜਾ ਸਕੇ। ਪਰ ਸਾਡੇ ਜਿਹੜੇ ਪੇਰੈਂਟ ਇਹ ਸੋਚਦੇ ਨੇ ਕਿ ਆਪੇ ਹੀ ਡਿਸਾਈਡ ਕਰਨ ਦਿਓ, ਆਪੇ ਡਿਸਾਈਡ, ਉਹ ਉਸ ਤਰ੍ਹਾਂ ਦਾ ਮੋਟੀਵੇਟ ਹੀ ਨਹੀਂ ਹੋਇਆ ਸ਼ੁਰੂ ਤੋਂ ਬੱਚਾ ਪਲੱਸ ਟੂ ਤੱਕ, ਤਾਂ ਕਿਵੇਂ ਉਹ ਸਹੀ ਪਾਸੇ ਨੂੰ ਜਾ ਸਕਦਾ ਹੈ? ਇੱਥੇ ਜਿਹੜੇ ਅਵੇਅਰ ਪੇਸ਼ ਪੇਰੈਂਟਸ ਨੇ, ਉਹ ਥੋੜ੍ਹਾ ਇਸ ਚੀਜ਼ ਦਾ ਧਿਆਨ ਰੱਖ ਕੇ ਬੱਚੇ ਨੂੰ ਗਾਈਡ ਕਰਦੇ ਆ ਕੈਰੀਅਰ ਚੂਜ਼ ਕਰਨ ਵਾਸਤੇ। ਬੱਚੇ ਦਾ ਕੁਛ ਨਹੀਂ ਹੁੰਦਾ ਹੈ, ਜਿੱਧਰ ਨੂੰ ਮਰਜ਼ੀ ਤੁਸੀਂ ਮੋਲਡ ਕਰ ਸਕਦੇ ਹੋ। ਮੇਰੇ ਕਹਿਣ ਤੋਂ ਮੁਰਾਦ ਇਹ ਨਹੀਂ ਹੈ ਕਿ ਬੱਚੇ ਦੇ ਉੱਤੇ ਤੁਸੀਂ ਆਪਣੇ ਡਿਸੀਜਨ ਥੋਪੋ। ਬੱਚੇ ਨੂੰ ਮੈਂਟਲੀ ਪ੍ਰਿਪੇਅਰਡ ਕੀਤਾ ਜਾ ਸਕਦਾ ਹੈ ਉਹਦੇ ਇੰਟਰਸਟ ਨੂੰ ਦੇਖਦੇ ਹੋਏ ਸ਼ੁਰੂ ਤੋਂ ਹੀ, ਬਚਪਨ ਤੋਂ ਹੀ, ਔਰ ਪਲੱਸ ਟੂ ਤੱਕ ਉਹਨੂੰ ਪੂਰਾ ਤਿਆਰ ਕੀਤਾ ਜਾ ਸਕਦਾ ਹੈ ਜਿਸ ਕੰਮ ਵਿੱਚ ਉਹਦਾ ਇੰਟਰਸਟ ਹੈ, ਉਹਦਾ ਸ਼ੌਕ ਹੈ। ਬਟ ਇੱਥੇ ਲੋੜ ਹੈ ਪੇਰੈਂਟ ਨੂੰ ਕਲੋਜ਼ਲੀ ਵਾਚ ਕਰਨ ਦੀ। ਸਕੂਲਾਂ ਵਿੱਚ ਇਹ ਮੋਨੀਟਰਿੰਗ ਸਿਸਟਮ ਨਹੀਂ ਹੈ ਕਿ ਬੱਚੇ ਦਾ ਇੰਟਰਸਟ ਜਿਹੜਾ ਹੈ ਦੇਖਿਆ ਜਾਵੇ। ਸੋ ਉਹ ਬੱਚੇ ਦੇ ਉੱਤੇ ਛੱਡਣ ਦੇ ਨਾਲ ਕੀ ਹੁੰਦਾ ਹੈ ਕਿ ਉਹ ਬੱਚਾ ਜਿਹੜਾ ਹੈ ਬੱਚਿਆਂ ਤੋਂ ਹੀ ਸਲਾਹ ਲੈਂਦਾ ਹੈ। ਉਹ ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਉਹਦੇ ਫਿਊਚਰ ਦਾ, ਉਹਦੇ ਕੈਰੀਅਰ ਦਾ ਸਵਾਲ ਹੈ, ਅਤੇ ਉਹ ਕੁਛ ਲੋਕ ਜਿਹੜੇ ਹੈ ਉਹ ਤੁਸੀਂ ਸੋਚੋ ਕਿ ਬੱਚੇ ਦੇ ਉੱਤੇ ਹੀ ਛੱਡ ਦਿੱਤਾ ਅਤੇ ਬੱਚਾ ਅਗਾੜੀ ਬੱਚੇ ਨੂੰ ਹੀ ਪੁੱਛ ਰਿਹਾ ਹੈ, ਉਹਦੇ ਨਾਲ ਪ੍ਰੋਬਲਮ ਆਉਣੀ ਸੁਭਾਵਿਕ ਤੌਰ 'ਤੇ ਸੰਭਵ ਹੈ। ਜਿਹੜੇ ਇਸ ਪਾਸ ਸਾਡਾ ਐਜੂਕੇਸ਼ਨ ਤੰਤਰ ਇੱਦਾਂ ਦਾ ਨਹੀਂ ਹੈ, ਸਾਨੂੰ ਸਪੋਰਟ ਕਰਨੀ ਹੀ ਪੈਂਦੀ ਹੈ ਪੇਰੈਂਟ ਨੂੰ। ਪੇਰੈਂਟ ਜਿਹੜੇ ਹੈ ਜ਼ਰੂਰ ਬੱਚੇ ਨੂੰ ਆਪ ਗਾਈਡ ਕਰਨ, ਨਹੀਂ ਹੈ ਤਾਂ ਖੁਦ councelling ਕਰ ਲੈਣ ਜਾਂ ਬੱਚੇ ਦੀ councelling ਕਰਾਉਣ, ਤਾਂ ਕਿ ਉਹ ਪ੍ਰੋਪਰ ਜਿਹੜਾ ਹੈ ਲਾਈਨ ਜਿਹੜੀ ਹੈ ਉਹ ਚੂਜ਼ ਕਰ ਸਕੇ ਅਤੇ ਆਪਣਾ ਕੰਮ ਸਿੱਖ ਕੇ ਚੰਗੇ ਤਰੀਕੇ ਨਾਲ ਜੀਵਨ ਬਸਰ ਕਰ ਸਕੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਬੱਚੇ ਨੂੰ ਬੱਚੇ ਦੇ ਉੱਪਰ ਆਪਣੇ ਜਿਹੜੇ ਸੁਪਨੇ ਆ ਉਹ ਨਹੀਂ ਥੋਪਣੇ ਚਾਹੀਦੇ ਮਾਂ ਬਾਪ ਨੂੰ। ਜਿੰਨੇ ਜੋਗਾ ਬੱਚਾ ਹੈ, ਜਿਸ ਲਾਈਨ ਨੂੰ ਜਾਣਾ ਉਹਦਾ ਇੰਟਰਸਟ ਹੈ, ਬਚਪਨ ਤੋਂ ਤੁਸੀਂ ਉਹਨੂੰ ਮੋਲਡ ਕੀਤਾ ਹੈ, ਤਿਆਰ ਕੀਤਾ ਹੈ। ਜੇ ਅਸੀਂ ਪੜ੍ਹਾਈ ਕਰਾਈ ਹੈ ਤਾਂ ਨਾਲ ਉਹਨੂੰ ਅਸੀਂ ਕੈਰੀਅਰ ਚੂਜ਼ ਕਰਨ ਵਾਸਤੇ ਵੀ ਉਹਦੇ ਇੰਟਰਸਟ, ਉਹਦੇ ਫਿਜ਼ੀਕਲ ਸਟਰਕਚਰ, ਉਹਦੀ ਪਰਸਨੈਲਿਟੀ, ਉਹਦੀ ਗੱਲਬਾਤ, ਉਹਦਾ ਤੁਰਨਾ ਫਿਰਨਾ, ਉਹਦੀ ਪਰਵਰਿਸ਼ ਨੂੰ ਦੇਖਦੇ ਹੋਏ ਆਪਾਂ ਨੂੰ ਕੈਰੀਅਰ ਵਿੱਚ ਚੂਜ਼ ਕਰਨ ਵਿੱਚ ਵੀ ਉਹਦੀ ਸਪੋਰਟ ਜਿਹੜੀ ਹੈ ਕਰਨੀ ਚਾਹੀਦਾ। ਆਪਣੇ ਆਪ ਛੱਡਣ ਦੇ ਨਾਲ ਕੁਛ ਨਹੀਂ ਹੋਣਾ ਹੈ। ਕੈਰੀਅਰ ਗਰੋਥ ਤਾਂ ਹੀ ਸੰਭਵ ਹੈ ਜੇ ਉਹ ਆਪਣੇ ਇੰਟਰਸਟ, ਆਪਣੀ ਪਰਸਨੈਲਿਟੀ, ਆਪਣੀ ਪੜ੍ਹਾਈ ਉਹਦੇ ਮੁਤਾਬਕ ਹੀ ਚੂਜ਼ ਕਰਦਾ ਹੈ। ਧੰਨਵਾਦ, thank you.